ਹਉ ਢੂਢੇਦੀ ਸਜਣਾ ਸੱਜਣ ਸੱਜਣ ਮੈਂਡੇ ਨਾਲ, Nanak ਅਲਖ ਨਾ ਲਖੀਐ ਗੁਰਮੁਖੀ ਦੇਹ ਨਿਹਾਲ।
ਹਾਂ ਢੂਢੇਦੀ ਸੱਜਣਾ ਸੱਜਣ ਮੈਂਡੇ ਨਾਲ ਹੋਰ ਕਰਤਾ।
ਸੱਜਣ ਮੈਂਡੇ ਨਾਲ।
ਉਹ ਸੱਜਣਾ ਢੂੰਡਦੀ ਫਿਰਦੀਆਂ, ਸੱਜਣ ਨਾਲ ਨੇ। ਕੱਚ ਕੁੜੀ ਗਰਾਊਂਡ ਢੋਰਾ ਆਪਣੇ ਨਹੀਂ ਕਹਿੰਦੇ ਹੁੰਦੇ, ਜੋ ਆ ਕੱਚ ਚੱਕਿਆ ਹੋਇਆ
ਛੜਕੁੜੀ ਭੰਡਰ
ਮੋਢੇ ਤੇ ਬਿਠਾ ਲਿਆ, ਉਹ ਪੋਸਤੀ ਟੋਲਦਾ ਫਿਰਦਾ। ਕਹਿੰਦਾ ਸਾਡਾ ਜਵਾਕ ਨਹੀਂ ਲੱਭਦਾ। ਕਹਿੰਦਾ ਮੋਢੇ ਤੇ ਕੀ ਹੈ? ਕਹਿੰਦਾ ਇਹ ਕਿਹੜਾ ਸਾਲਾ ਬੋਲਦਾ, ਤੂੰ ਬੋਲ ਪੈ, ਤੈਨੂੰ ਨਹੀਂ ਪਤਾ ਜਿਹਦੇ ਉੱਤੇ ਬੈਠਾ।
ਕੁਛੜ ਕੁੜੀ।
ਉਹ ਜੁੜਿਆ ਹੋਇਆ ਸੀ ਕਿਤੇ ਹੋਰ। ਇਹਦਾ ਮਤਲਬ ਅਮਲੀ ਸਰੀਰ ਨਾਲ ਨਹੀਂ ਜੁੜਿਆ ਹੋਇਆ, ਸਰੀਰ ਤੇ ਬੈਠਾ।
ਅਵਸਥਾ
ਅਮਲੀ ਜੇ ਸਰੀਰ ਨਾਲ ਜੁੜਿਆ ਹੁੰਦਾ ਪਤਾ ਹੁੰਦਾ ਉੱਤੇ ਬੈਠਾ, ਉਹ ਸਰੀਰ ਨਾਲ ਜੁੜਿਆ ਹੀ ਨਹੀਂ ਹੋਇਆ। ਇਹ ਅਮਲੀਆਂ ਦੀ ਉਹ ਕਰਦੇ ਨੇ ਨਿੰਦਿਆ,
ਨਿੰਦਿਆ ਹੂੰ
ਨਾਲੇ ਆਪੇ ਦੱਸੀ ਜਾਂਦੇ ਨੇ। ਇਹਨਾਂ ਨੂੰ ਇਹ ਨਹੀਂ ਪਤਾ ਮੂਰਖਾਂ ਨੂੰ ਅਸੀਂ ਉਹਦਾ ਗੁਣ ਦੱਸਦੇ ਹਾਂ ਕਿ ਔਗਣ ਦੱਸਦੇ ਹਾਂ। ਇਹ ਮੂਰਖ ਉਹਨੂੰ ਔਗਣ ਮੰਨਦੇ ਨੇ ਕਿ ਮਾਇਆਧਾਰੀ ਨੇ ਨਾ, ਅੰਨੇ ਬੋਲੇ ਨੇ। ਹਾਂਜੀ,
Nanak ਅਲਖ ਨਾ ਲਖੀਐ ਗੁਰਮੁਖੀ ਦੇਹ ਨਿਹਾਲ ਦਿਖਾਲ।
ਖਾਲ ਖਾਲ
Nanak ਅਲਖ ਨਾ ਲਖੀਏ। Nanak ਕਹਿੰਦਾ ਉਹ ਅੱਖਾਂ ਨੂੰ ਦੇਖਣ ਵਾਲਾ ਹੀ ਨਹੀਂ, ਅੱਖਾਂ ਨਾਲ ਨਹੀਂ ਦੇਖਿਆ ਜੇ ਕਿਸੇ ਨੇ, ਨਾ ਦੇਖਿਆ ਜਾਏ ਨਹੀਂ ਸਕਦਾ। ਅਲੱਖ ਨਾ ਲਖੀਐ ਗੁਰਮੁਖੀ ਦੇ ਦਿਖਾਲ।
ਗੁਰਮੁਖੀ ਦੇਹ ਦਿਖਾਲ।
ਫਿਰ ਵੀ ਗੁਰਮੁਖ ਜਿਹੜੇ ਨੇ, ਗੁਰਮੁਖੀ ਬੁੱਧੀ ਹੈ ਜਿਹੜੀ, ਗੁਰਮੁਖੀ ਬੁੱਧੀ ਜਾਂ ਬੁੱਧ ਬਦਲਦੀ ਹੈ ਤਾਂ ਸਮਝ ਆਉਂਦੀ ਹੈ। ਬੁੱਧ ਬਦਲੀ ਸਿੱਧ ਪਾਈ ਦਾ ਮਤਲਬ ਸਮਝ ਆਈ, ਸਮਝ ਪ੍ਰਾਪਤ ਹੋ ਗਈ, ਸਮਝ ਆਉਂਦੀ ਹੈ, ਇਹ ਸਮਝ ਆਉਣਾ ਹੀ ਦਰਸ਼ਨ।
ਸਿੱਧੇ ਪਾਏ।
ਹਾਂਜੀ।